पीसी करेंगे और आपको बड़े ऐलान उस पीसी में नजर आएंगे।
पूर्व केंद्रीय मंत्री मीनाक्षी लेखी भी अमृतसर में आए हैं।
हाँ, देखिए, हाँ, अगर कोई भी केंद्रीय मंत्री आएगा, हम कोशिश करेंगे उनका विरोध करने की। आज हमारा रेल रोको, इसीलिए वो आ गए हैं। उनको पता भी किसान इधर लगे हुए हैं, फिर भी हम करेंगे कोशिश, अपने किसानों को आह्वान करेंगे। मीनाक्षी लेखी जी वहाँ दुर्गियाना मंदिर के पास हमें मालूम चल रहा कार्यक्रम है, उनका विरोध करने की कोशिश करेंगे।
ਤੁਹਾਡੇ ਨਾਲ ਹੋਰ ਜਥੇਬੰਦੀਆਂ ਕਦੋਂ ਸ਼ਾਮਲ ਹੋ?
ਐਸਕੇਐਮ ਨਾਨ ਪੋਲੀਟੀਕਲ ਨਾ ਵਾ ਔਰ ਬਸ ਇਹ ਏਕਤਾ ਤੇ ਅਸੀਂ ਹੱਥ ਵਧਾਇਆ, ਦੇਖਦੇ ਹੁਣ ਉਹਨਾਂ ਦਾ ਸੁਨੇਹਾ ਕੀ ਆਉਂਦਾ।
भगवंत मान जी आज अमृतसर में, उनका तो विरोध नहीं किया जाए?
नहीं, भगवंत मान जी का विरोध तो नहीं कर रहे हैं, लेकिन हम समझते हैं कि हमारी स्पेस को, प्रेस की को खत्म करने के लिए आए हैं।
ਰਾਜੇਵਾਲ ਸਾਹਿਬ ਦੀ ਅੱਜ ਮੀਟਿੰਗ ਹੈ ਜੀ 2 ਵਜੇ।
ਮੀਟਿੰਗ ਹੈਗੀ ਆ, ਮੀਟਿੰਗ ਤੋਂ ਬਾਅਦ ਉਹ ਕੀ ਕਹਿੰਦੇ ਹੈਗੇ ਆ, ਇਹ ਤਾਂ ਮੀਟਿੰਗ ਤੋਂ ਬਾਅਦ ਹੀ। देश के किसान मजदूर को उठकर ये आंदोलन जीतना पड़ेगा। ये भी पत्रकार बंधु सवाल करते हैं, कब सरकार मानेगी? ठीक है, सरकार माने या ना माने, जो शंभू और खनौरी से आवाज उठ रही है, पूरे देश के खेत खलियानों तक जा रही है, देश की माताएं, बहनें, बेटियां तक आवाज जा रही है। 3 करोड़ पंजाबी उठ खड़े हुए हैं। महा पंजाब हरियाणा साथ कर लीजिए, ये 2.5 करोड़ उनको मिला लीजिए। यही लोगों को उठना और इस समय लोक लहर का बनना, यही हमारी जीत है। और आज यहाँ आप देखेंगे रेल ट्रैक, हम लोग 12 बजे देवीदासपुरा पे खड़े हैं, यहाँ पर जाम लगेगा 3 बजे तक। और ये सफलतम रेल रोको आंदोलन 1947 के बाद आप देखेंगे ऐसा होगा। ਅਸੀਂ ਦੋਵਾਂ ਫੋਰਮਾਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਗੈਰ ਰਾਜਨੀਤਿਕ, ਅੱਜ ਦਾ ਰੇਲ ਰੋਕੋ ਅੰਦੋਲਨ ਦੋਵਾਂ ਫੋਰਮਾਂ ਵੱਲੋਂ ਸੱਦਿਆ ਗਿਆ। ਐਸਕੇਐਮ ਦੀ ਬੀਕੇਯੂ ਡਕੌਂਦਾ, ਮਨਜੀਤ ਧਨੇਰ, ਹੋਰ ਜਥੇਬੰਦੀਆਂ ਵੀ ਇਹਦੀ ਸਪੋਰਟ ਕਰ ਰਹੀਆਂ ਨੇ। ਜਿਹੜਾ ਰਣਜੋਤ ਸਿੰਘ 14 ਨੂੰ ਜਥਾ ਜਾਣਾ ਸੀਗਾ ਔਰ ਕਿਸਾਨਾਂ ਤੇ ਹੋਏ ਤਸ਼ੱਦਦ ਕਰਕੇ ਤੇ ਖਨੌਰੀ ਬਾਰਡਰ ਤੇ ਅਮਰ ਅਨਸ਼ਨ ਤੇ ਬੈਠੇ ਡੱਲੇਵਾਲ ਸਾਹਿਬ ਦੇ ਕਰਕੇ ਖੁਦਕੁਸ਼ੀ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਸੀ। ਰਜਿੰਦਰਾ ਹਸਪਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ। ਉਹ ਕੱਲ੍ਹ ਦੇਰ ਰਾਤ ਉਹਦੀ ਮੌਤ ਹੋ ਗਈ ਆ। ਦੁੱਖ ਜ਼ਾਹਰ ਕਰਦੇ ਉਹਦੇ ਪਰਿਵਾਰ ਨਾਲ ਵੀ ਕੇਂਦਰ ਤੇ ਪੰਜਾਬ ਸਰਕਾਰ ਦੀਆਂ ਨੀਤੀਆਂ ਕਰਕੇ ਉਹ ਮੌਤ ਹੋਈ ਆ। ਉਹਨੇ ਆਪਣੀ ਚਿੱਠੀ ਵਿੱਚ ਜਿਹੜੀ ਸਾਨੂੰ ਭੇਜੀ ਸੀ, ਲਿਖਿਆ ਸੀ ਵੀ ਇਹਦੇ ਲਈ ਕੇਂਦਰ ਜ਼ਿੰਮੇਵਾਰ ਹੈ, ਇਸ ਕਰਕੇ ਪੰਜਾਬ ਸਰਕਾਰ ਕੇਂਦਰ ਦੇ ਖਿਲਾਫ ਐਫਆਈਆਰ ਕਰੇ, ਜਿਨ੍ਹਾਂ ਨੇ ਮਜਬੂਰ ਕੀਤਾ ਉਹਨੂੰ ਖੁਦਕੁਸ਼ੀ ਕਰਨ ਵਾਸਤੇ। ਉਹਦੇ ਪਰਿਵਾਰ ਨੂੰ 25 ਲੱਖ ਰੁਪਈਆ, ਇਹ ਤੋਂ ਅਗਾਂਹ ਇੱਕ ਸਰਕਾਰੀ ਨੌਕਰੀ ਯੋਗਤਾ ਦੇ ਅਨੁਸਾਰ, ਸਰਕਾਰੀ ਤੇ ਗੈਰ ਸਰਕਾਰੀ ਕਰਜ਼ਾ ਖਤਮ ਕੀਤਾ ਜਾਵੇ। ਇਹ ਦੋਵਾਂ ਫੋਰਮਾਂ ਦਾ ਫੈਸਲਾ ਹੈਗਾ। ਔਰ ਇਹਦੇ ਨਾਲ ਦੀ ਨਾਲ ਜਿੰਨੇ ਵੀ ਸਾਡੇ ਜ਼ਖਮੀ ਹਜੇ ਹਸਪਤਾਲਾਂ 'ਚ ਪਏ ਆ, ਉਹਨਾਂ ਦਾ ਇਲਾਜ ਸਹੀ ਤਰੀਕੇ ਨਾਲ ਸਰਕਾਰ ਕਰਾ ਦੇਵੇ। ਜਿਹੜਾ ਅੱਜ ਦਾ ਰੇਲ ਰੋਕੋ ਅੰਦੋਲਨ ਆ, ਉਹ 50 ਤੋਂ 55 ਥਾਵਾਂ ਤੇ 23 ਜ਼ਿਲ੍ਹਿਆਂ ਵਿੱਚ ਸਾਨੂੰ ਖਬਰਾਂ ਮਿਲ ਰਹੀਆਂ ਨੇ, ਪਰ ਇਹ ਤੋਂ ਵੱਧ ਗਿਣਤੀ ਵਿੱਚ ਵੀ ਹੋਊਗਾ। ਐਮਐਸਪੀ ਲੀਗਲ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰਾਂ ਦੀ ਕਰਜ਼ ਮਾਫੀ, C250 ਅਨੁਸਾਰ ਫਸਲਾਂ ਦੇ ਭਾਅ, ਲਖੀਮਪੁਰ ਖੀਰੀ ਦਾ ਇਨਸਾਫ, ਮਜ਼ਦੂਰਾਂ ਦੀ 200 ਦਿਨ ਨਰੇਗਾ ਚੰਗੀ ਦਿਹਾੜੀ, ਬਿਜਲੀ ਪ੍ਰਾਈਵੇਟ ਬਿਜਲੀ ਕਰਨ ਦਾ ਬਿੱਲ ਉਹ ਜਿਹੜਾ ਵਾ ਉਹਦੇ ਤੇ ਵੀ ਉਹ ਵਾਪਸ ਲਿਆ ਜਾਵੇ। ਹੁਣ ਜਿਵੇਂ ਤੁਸੀਂ ਵੇਖਿਆ, ਦਿੱਲੀ ਦਾ ਪ੍ਰਦੂਸ਼ਣ ਦਾ ਇੰਡੈਕਸ ਕਹਿੰਦੇ 400 ਤੋਂ ਪਾਰ ਚਲਾ ਗਿਆ। ਹੁਣ ਕਿਉਂ ਨਹੀਂ ਕੋਈ ਚੈਨਲ ਤੇ ਰੌਲਾ ਪਾਉਂਦਾ ਵੀ ਸਾਡੀ ਪਰਾਲੀ ਨੂੰ ਅੱਗ ਲੱਗੀ ਆ, ਜਾਂ ਹਰਿਆਣੇ 'ਚ ਨਹੀਂ ਕਹਿੰਦੇ? ਹੁਣ ਤਾਂ ਪੋਲੂਸ਼ਨ ਉੱਥੇ ਫਿਰ ਵੀ ਬਹੁਤ ਜ਼ਿਆਦਾ ਵਾ। ਇਹਦਾ ਮਤਲਬ ਸਾਨੂੰ ਦੋਸ਼ੀ ਮੰਨਿਆ ਸੀ, ਇਸ ਕਰਕੇ ਪੋਲੂਸ਼ਨ ਐਕਟ ਦੇ ਵਿੱਚੋਂ ਖੇਤੀ ਨੂੰ ਬਾਹਰ ਕੱਢਿਆ ਜਾਵੇ। ਸਾਡੀਆਂ ਮੀਟਿੰਗਾਂ 'ਚ ਵੀ ਮੰਨੇ ਸੀਗੇ, ਇਹ ਵੀ ਮੰਗ ਵਿੱਚ ਹੈਗੀ ਆ। ਔਰ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਲਾਗੂ ਕੀਤੀ ਜਾਵੇ, ਉਹਦੇ ਨਾਲ ਉਹਨਾਂ ਦਾ ਜੰਗਲ ਜ਼ਮੀਨ ਉਹਦੀ ਰਾਖੀ ਕੀਤੀ ਜਾ ਸਕੂਗੀ। ਇਸ ਤਰ੍ਹਾਂ ਦੀਆਂ 12 ਮੰਗਾਂ ਨੂੰ ਲੈ ਕੇ ਜਿਹੜਾ ਵਾ ਅੱਜ ਦਾ ਰੇਲ ਰੋਕੋ ਅੰਦੋਲਨ 12 ਤੋਂ 3 ਵਜੇ ਤੱਕ। ਸਾਰੀਆਂ ਪੰਚਾਇਤਾਂ ਨੂੰ, ਸਾਰੇ ਯੂਥ ਕਲੱਬਾਂ ਨੂੰ ਅਸੀਂ ਬੇਨਤੀ ਕਰ ਰਹੇ ਹਾਂ, ਜਿੱਥੇ ਜਿੱਥੋਂ ਦੀ ਰੇਲ ਲੰਘਦੀ ਆ, ਰੇਲ ਫਾਟਕ ਦੇਖਿਓ ਤੇ ਰੇਲ ਸਟੇਸ਼ਨ ਦੇਖਿਓ, ਉੱਥੇ 3 ਘੰਟੇ ਜਾਮ ਲਾਓ ਤੇ ਇਹਨੂੰ ਸਫਲ ਕਰੋ। ਰੇਲਾਂ ਤਾਂ ਜਾਮ ਹੋ ਜਾਣਗੀਆਂ ਪੰਜਾਬ 'ਚ, ਪਰ ਅਸਲ ਵਿੱਚ ਲੱਖਾਂ ਦੀ ਗਿਣਤੀ ਨਿਕਲ ਕੇ ਆਉਣੀ ਚਾਹੀਦੀ ਆ। ਸਾਨੂੰ ਐਸਜੀਪੀਸੀ, ਹੋਰ ਧਾਰਮਿਕ ਸੰਸਥਾਵਾਂ ਰੇਲ ਰੋਕੋ ਅੰਦੋਲਨ ਦੇ ਵਿੱਚ ਲੰਗਰ ਲੈ ਕੇ ਆ ਰਹੀਆਂ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਇਸੇ ਤਰ੍ਹਾਂ ਪੰਜਾਬੀਆਂ ਨੂੰ ਇਹ ਅਪੀਲ ਕਰਦੇ ਹਾਂ, ਅੰਦੋਲਨ ਭਰਾਓ ਹੁਣ ਬਹੁਤ ਤੇਜ਼ ਹੋ ਚੁੱਕਾ। ਸਰਕਾਰਾਂ ਦੀਆਂ ਕੋਸ਼ਿਸ਼ਾਂ ਵਾਂ ਕਿਤੇ ਬੰਬ ਧਮਾਕਾ ਕਰਾ ਲਈਏ, ਕਿਤੇ ਕੋਈ ਕਰਾ ਕੇ ਇਸ ਅੰਦੋਲਨ ਦੇ ਧਿਆਨ ਨੂੰ ਖਿੰਡਾਇਆ ਜਾ ਸਕੇ। ਆਪਣੇ ਅੰਦੋਲਨ ਦੀ ਰਾਖੀ ਵੀ ਕਰਨੀ ਆ, ਤਾਂ ਹੀ ਭਗਵੰਤ ਮਾਨ ਜੀ ਅੱਜ ਵੋਟਾਂ ਆਖਣ ਆ ਰਹੇ, ਉੱਦਾਂ ਉਹਨਾਂ ਕੋਲ ਟਾਈਮ ਨਹੀਂ ਹੈਗਾ ਵੀ ਮੀਡੀਆ ਦੇ ਵਿੱਚ ਸਾਡੀ ਸਪੇਸ ਨੂੰ ਕਿੱਦਾਂ ਘਟਾਇਆ ਜਾਣਾ ਹੈਗਾ। ਉਵੇਂ ਉਹਨਾਂ ਕੋਲ ਟਾਈਮ ਨਹੀਂ ਹੈਗਾ। ਪੰਜਾਬ ਦੇ ਵਿੱਚ ਕਿਸਾਨਾਂ ਦੇ ਹਾਲਾਤ ਨਹੀਂ ਦੇਖ ਰਹੇ ਇਲੈਕਸ਼ਨ ਦਾ, ਤੇ ਨਾ ਕਦੀ ਕੇਜਰੀਵਾਲ ਸਾਹਿਬ ਕਿਸਾਨ ਅੰਦੋਲਨ ਦੇ ਮਸਲੇ ਤੇ ਬੋਲੇ ਆ, ਨਾ ਭਗਵੰਤ ਮਾਨ ਜੀ ਕੋਲ ਟਾਈਮ ਆ ਵੀ ਉਹ ਦਿੱਲੀ ਜਾਣ ਔਰ ਦਿੱਲੀ ਜਾਣ ਕੇ ਕਿਸਾਨਾਂ ਮਜ਼ਦੂਰਾਂ ਦੀ ਮਦਦ ਵਾਸਤੇ ਕੇਂਦਰ ਤੇ ਦਬਾਅ ਪਾਉਣ, ਜੋ ਸਾਨੂੰ ਲੱਗਦਾ। ਧੰਨਵਾਦ।